ਸਮਰਾਲਾ ਵਿੱਚ ਕਾਰ ਸਵਾਰ ਲੁਟੇਰਿਆਂ ਵੱਲੋਂ ਕੀਟਨਾਸ਼ਕ ਕੰਪਨੀ ਦੇ ਸੇਲਜ਼ਮੈਨਾਂ ਤੋਂ 16,94,000 ਰੁਪਏ ਖੋਹਣ ਦੇ ਮਾਮਲੇ ਵਿੱਚ ਚਾਰ ਲੁਟੇਰਿਆਂ ਨੂੰ ਕਾਬੂ ਕੀਤਾ ਗਿਆ ਹੈ। ਇਹਨਾਂ ਕੋਲੋਂ 3,60,000 ਰੁਪਏ ਬਰਾਮਦ ਕੀਤੇ ਗਏ ਨੇ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਐਸਪੀ ਮਨਪ੍ਰੀਤ ਸਿੰਘ ਨੇ ਦੱਸਿਆ ਕਿ ਜਤਿਨ ਸ਼ਰਮਾ ਵਾਸੀ ਏਕਤਾ ਕਲੋਨੀ ਰਾਜਪੁਰਾ ਨੇ ਆਪਣੇ ਰਿਸ਼ਤੇਦਾਰ ਵਿਜੇ ਕੁਮਾਰ ਵਾਸੀ ਰਾਜਪੁਰਾ ਦੇ ਕਹਿਣ ਤੇ ਦੋ ਹੋਰ ਸਾਥੀ ਸੰਦੀਪ ਸਿੰਘ ਦੀਪੂ ਅਤੇ ਸਤਪਾਲ ਸਿੰਘ ਵਾਸੀ ਰੁਲਦੂਪੁਰ ਨਾਲ ਮਿਲ ਕੇ ਸੈਂਟਰੋ ਕਾਰ ਵਿੱਚ ਵਾਰਦਾਤ ਨੂੰ ਅੰਜਾਮ ਦਿੱਤਾ। ਕਾਰ ਉੱਪਰ ਜਾਲੀ ਨੰਬਰ ਵੀ ਲਾਇਆ ਹੋਇਆ ਸੀ। ਵਿਜੇ ਕੁਮਾਰ ਖਿਲਾਫ ਪਹਿਲਾਂ ਵੀ ਉੱਤਰਾਖੰਡ ਵਿੱਚ ਮੁਕੱਦਮਾ ਦਰਜ ਹੈ, ਜਿੱਥੇ ਉਸ ਦੀ ਮੁਲਾਕਾਤ ਜੇਲ੍ਹ ਵਿੱਚ ਸੰਦੀਪ ਅਤੇ ਸਤਪਾਲ ਨਾਲ ਹੋਈ। ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਕਿਉਂਕਿ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
ਇੱਕ ਇੱਥੇ ਅੱਜ ਆਪਣਾ 3 ਤਰੀਕ ਨੂੰ ਇੱਕ ਇੱਥੇ ਘਟਨਾ ਹੋਈ ਸੀਗੀ ਮਾਛੀ ਆਪਣਾ ਸਮਰਾਲਾ ਦੇ ਵਿੱਚ। ਉੱਥੇ ਕੁਛ ਜਿਹੜੇ ਸੀਗੇ ਨੋਟੋਰੀਅਸ ਬੰਦੇ ਸੀ, ਜਿਹੜੇ ਕਿ ਗੈਂਗ ਸੀਗਾ, ਉਹਨੇ ਇੱਕ ਗੱਡੀ ਸੀਗੀ ਜਿਹੜੀ ਕੰਪਨੀ ਦੀ, ਕੋਈ ਐਗਰੋ ਕੰਪਨੀ ਸੀਗੀ, ਐਗਰੋ ਕੈਮੀਕਲਸ ਦੀ, ਉਹਨਾਂ ਦੇ ਜਿਹੜੇ ਮੈਨੇਜਰ ਸੀਗੇ ਉਹਨਾਂ ਦੇ ਕੋਲੋਂ 16,70,000 ਰੁਪਏ ਗੱਡੀ ਦੇ ਨਾਲ ਗੱਡੀ ਦੇ ਅੱਗੇ ਗੱਡੀ ਲਾ ਕੇ ਗਨ ਪੁਆਇੰਟ 'ਤੇ ਉਹਨਾਂ ਨੇ ਖੋਹ ਲਏ ਸੀਗੇ। ਉਹਦੇ ਪਿੱਛੇ ਉਹਦੇ ਇਸ ਕੇਸ ਨੂੰ ਫਿਰ ਮੱਦੇਨਜ਼ਰ ਰੱਖਦੇ ਹੋਏ ਐਸਐਸਪੀ ਸਾਹਿਬ ਨੇ ਡੀਐਸਪੀ ਡੀ ਸਾਹਿਬ ਦੇ ਅੰਡਰ, ਡੀਐਸਪੀ ਸਮਰਾਲਾ ਦੇ ਅੰਡਰ ਤੇ ਇੱਕ ਸਾਡੀ ਟੈਕਨੀਕਲ ਟੀਮ ਨੂੰ ਗਠਿਤ ਕਰਕੇ ਇਹਦੇ 'ਤੇ ਕੇਸ ਦੇ ਉੱਪਰ ਲਾਇਆ ਸੀਗਾ ਤੇ ਟੀਮ ਨੇ ਉਹਦੇ 'ਚ ਸਫਲਤਾ ਹਾਸਲ ਕੀਤੀ ਹੈ। ਬੜੀ ਟੈਕਨੀਕਲ ਢੰਗ ਦੇ ਨਾਲ ਤੇ ਹਿਊਮਨ ਇੰਟੈਲੀਜੈਂਸ ਦੇ ਬੇਸਿਸ 'ਤੇ ਅਸੀਂ ਇਹ ਕੇਸ ਟਰੇਸ ਕੀਤਾ ਹੈ, ਜਿਹਦੇ ਸਾਨੂੰ ਕੁਝ ਪੈਸੇ ਵੀ ਰਿਕਵਰ ਹੋ ਗਏ ਨੇ, ਉਹ ਗੱਡੀ ਵਾਰਦਾਤ 'ਚ ਵਰਤੀ ਗਈ ਰਿਕਵਰ ਹੋ ਗਈ ਹੈ। ਜਿਹੜੇ ਚਾਰ ਬੰਦਿਆਂ ਨੇ ਜਿਹੜੇ ਨੇ ਵਾਰਦਾਤ ਕੀਤੀ ਸੀਗੀ, ਉਹ ਵੀ ਅਸੀਂ ਅਰੈਸਟ ਕਰ ਲਏ ਨੇ। ਬਾਕੀ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਹਦੇ 'ਚ ਇਹ ਗੱਲ ਸਾਹਮਣੇ ਆਈ ਹੈ ਵੀ ਹਾਂ ਵੀ ਉਸ ਦਿਨ ਇੱਕ ਸੈਂਟਰੋ ਕਾਰ ਸੀਗੀ, ਆਪਣੇ ਤਿੰਨ ਮੁਲਾਜ਼ਮ ਸੀਗੇ ਕੰਪਨੀ ਦੇ, ਰਾਮਪੁਰਾ ਫੁੱਲ ਦੀ ਕੰਪਨੀ ਸੀਗੀ ਐਗਰੋ ਕੈਮੀਕਲਸ ਦੀ। ਉਹਦੇ ਮੁਲਾਜ਼ਮ ਮਹੀਨੇ ਬਾਅਦ ਆਪਣੀ ਕੰਪਨੀ ਦੀ ਮੀਟਿੰਗ 'ਤੇ ਜਾਂਦੇ ਨੇ ਤੇ ਉਹ ਮੀਟਿੰਗ 'ਤੇ ਜਾਂਦੇ ਜਾਂਦੇ ਉਹਨਾਂ ਦੇ ਕੋਲ ਉਸ ਦਿਨ ਸਾਰਿਆਂ ਦੇ ਕੋਲ ਕਿਸੇ ਕੋਲ 6 ਲੱਖ, ਕਿਸੇ ਕੋਲ 7 ਲੱਖ, ਤਿੰਨ ਬੰਦਿਆਂ ਕੋਲ ਸੀਗਾ। ਤੇ ਉਹ ਕੰਪਨੀ ਦੇ ਉਹਨਾਂ ਦੇ ਪੈਸੇ ਅੱਗੇ ਗੱਡੀ ਦੇ ਗੱਡੀ ਲਾ ਕੇ ਤੇ ਫੋਰਸਫੁਲੀ ਉਹਨਾਂ ਤੋਂ ਖੋਹ ਲਏ ਗਏ ਸੀਗੇ। ਉਹਦੇ ਵਿੱਚ ਉਹਨਾਂ ਨੇ ਇਹ ਸੀਗਾ ਵੀ ਇੱਕ ਜਿਹੜੇ ਅਸੀਂ ਬੰਦੇ ਫੜੇ ਨੇ, ਮੁਲਜ਼ਮ ਫੜੇ ਨੇ, ਉਹਨਾਂ 'ਚੋਂ ਇੱਕ ਰਾਜਪੁਰੇ ਦਾ ਜਤਿਨ ਹੈ, ਇੱਕ ਉਹਦਾ ਅੱਗੇ ਕਜ਼ਨ ਹੈ ਵਿਜੇ, ਦੋ ਬੰਦੇ ਉੱਤਰਾਖੰਡ ਦੇ ਨੇ ਰੁਦਰਪੁਰ ਦੇ, ਜਿਨ੍ਹਾਂ 'ਤੇ ਪਹਿਲਾਂ ਵੀ ਪਰਚੇ ਦਰਜ ਨੇ। ਉਹਨਾਂ ਨੇ ਗਨ ਪੁਆਇੰਟ 'ਤੇ ਜਿਹੜੀ ਇਹ ਲੁੱਟ ਕੀਤੀ ਸੀਗੀ। ਇਹ ਸਾਰੇ ਦੇ ਸਾਰੇ ਬੰਦੇ ਫੜੇ ਗਏ ਨੇ। ਬਾਕੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਵੀ ਅੱਗੇ ਫਰਦਰ ਕਿਹਦਾ ਕਿਹਦਾ ਲਿੰਕ ਹੈ। ਉਹ ਜੋ ਇਨਵੈਸਟੀਗੇਸ਼ਨ ਸਾਹਮਣੇ ਆਊਗਾ, ਅਸੀਂ ਤੁਹਾਨੂੰ ਫਰਦਰ ਦੱਸਾਂਗੇ।
ਸਰ, ਕਿਵੇਂ ਪਤਾ ਲੱਗਿਆ ਵੀ ਇਹ ਬੰਦਿਆਂ ਨੇ ਜਿਹੜੀ ਲੁੱਟ ਕੀਤੀ ਹੈ, ਜਿਹੜੇ ਜਿਨ੍ਹਾਂ ਦੀ ਹੋਈ ਹੈ ਉਹਨਾਂ ਨੇ ਹੀ ਕਰਵਾਈ ਸੀ ਜਾਂ ਆਪ ਕੀ ਸੀਗਾ ਜੀ?
ਦੇਖੋ, ਇਹ ਫਰਦਰ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਵੀ ਹਾਂ ਵੀ ਅੱਗੇ ਕੌਣ ਕੌਣ ਬੰਦੇ ਸ਼ਾਮਲ ਨੇ। ਹਾਂ, ਇੰਨੀ ਗੱਲ ਇਹ ਹੈ ਵੀ ਹਾਂ ਵੀ ਜਿਹੜੀ ਸੋਲਵ ਕਰਨ ਦਾ ਤਰੀਕਾ ਹੈ, ਉਹ ਅਸੀਂ ਨਾ ਕਿਸੇ ਨੂੰ ਦੱਸ ਸਕਦੇ ਹਾਂ, ਕਿਉਂਕਿ ਸਾਡਾ ਇਨਵੈਸਟੀਗੇਸ਼ਨ ਪਾਰਟ ਹੈ, ਅਸੀਂ ਇਹਨੂੰ ਨਹੀਂ ਦੱਸ ਸਕਦੇ। ਠੀਕ ਹੈ।
ਸਰ, ਕੈਸ਼ ਕਿੰਨਾ ਰਿਕਵਰ ਕੀਤਾ ਜੀ?
ਕੈਸ਼ ਹਾਲੇ ਤੱਕ ਲਗਭਗ 4 ਲੱਖ ਦੇ ਕਰੀਬ ਹੋ ਚੁੱਕਿਆ ਹੈ ਰਿਕਵਰ। ਬਾਕੀ ਜਿਹੜੇ ਬੰਦੇ ਸਾਡੇ ਹਲੇ ਇਨਵੈਸਟੀਗੇਸ਼ਨ 'ਚ ਸਾਹਮਣੇ ਆ ਰਹੇ ਨੇ, ਅਸੀਂ ਉਹਨਾਂ ਦਾ ਨਾਮ ਨਹੀਂ ਲੈ ਸਕਦੇ ਟੈਕਨੀਕਲ ਢੰਗ ਕਰਕੇ।
ਜਿਹੜੇ ਰੁਪਈਏ ਸੀਗੇ ਜੀ, ਇਹ ਕੰਪਨੀ ਦੇ ਪੈਸੇ ਸੀ ਜਾਂ ਫਿਰ ਉਹਨਾਂ ਦੇ ਮੁਲਾਜ਼ਮਾਂ ਦੇ ਆਪਣੇ ਪੈਸੇ ਸੀਗੇ?
ਇਹ ਕੰਪਨੀ ਦਾ ਹੀ ਮਾਲ ਸੇਲ ਕਰਦੇ ਸੀਗੇ। ਕੰਪਨੀ ਦੇ ਮਾਲ ਦੀ ਸੇਲ ਜਿਹੜੀ ਕੁਛ ਹੁੰਦੀ ਹੈ, ਉਹ ਸਿੱਧੀ ਉਹਨਾਂ ਦੇ ਅਕਾਊਂਟ 'ਚ ਟ੍ਰਾਂਸਫਰ ਕਰ ਦਿੰਦੇ ਨੇ, ਕੁਛ ਲੋਕ ਕੈਸ਼ ਦਿੰਦੇ ਨੇ, ਕਿਉਂਕਿ ਇਹ ਜਿਹੜਾ ਐਗਰੋ ਕੈਮੀਕਲਸ ਦਾ ਬਿਜ਼ਨਸ ਹੈ, ਇਹ ਜੱਟਾਂ ਦਾ ਜਾਂ ਕਿਸਾਨਾਂ ਦਾ ਬਿਜ਼ਨਸ ਹੈ। ਇਹ 'ਚ ਕੁਛ ਲੋਕ ਪੈਸੇ ਔਨਲਾਈਨ ਟ੍ਰਾਂਸਫਰ ਕਰ ਦਿੰਦੇ ਨੇ, ਕੁਛ ਕੈਸ਼ ਦਿੰਦੇ ਨੇ, ਮੋਸਟਲੀ ਕੈਸ਼ ਦਿੰਦੇ ਨੇ। ਇਹ ਮਹੀਨੇ 2 ਮਹੀਨੇ ਦੀ ਇਹਨਾਂ ਦੀ ਜਿਹੜੀ ਹੁੰਦੀ ਹੈ, ਜਿਹੜੀ ਆਪਣੀ ਇਹ ਇਕੱਠੀ ਹੁੰਦੀ ਹੈ ਜਿਹੜੀ ਰਕਮ, ਉਹ ਇਕੱਠੀ ਫਿਰ ਜਿਹੜੀ ਹੁੰਦੀ ਹੈ ਮਹੀਨੇ ਜਾ ਕੇ ਇਕੱਠੇ ਡਿਪੋਜ਼ਿਟ ਕਰਾਉਂਦੇ ਨੇ।
ਸਰ, ਜਿਹੜੀ ਲੁੱਟ
ਤੇ ਸਰ, ਜਿਹੜੇ ਵੈਪਨ ਯੂਜ਼ ਕੀਤਾ ਗਿਆ ਸੀ ਲੁੱਟ ਲਈ, ਕੀ ਉਹ ਰਿਕਵਰ ਹੋਏ?
ਉਹ ਹਾਲੇ ਇੱਕ ਫਰਦਰ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹ ਵੀ ਰਿਕਵਰ ਵੱਧ ਤੋਂ ਵੱਧ 2 ਜਾਂ 3 ਦਿਨ 'ਚ ਅਸੀਂ ਕਰ ਲਾਂਗੇ।
ਤੇ ਪਹਿਲਾਂ ਕਿੰਨੇ ਕੁ ਮਾਮਲੇ ਇਹਨਾਂ ਦੇ ਦਰਜ ਹੈ?
ਜਿਹੜੀ ਉੱਤਰਾਖੰਡ ਵਾਲੇ ਦੋ ਬੰਦੇ ਨੇ, ਇਹ 'ਚ ਇੱਕ ਹੈਗਾ ਜੀ ਆਪਣਾ ਇੱਕ ਹੈਗਾ ਦੀਪੂ ਤੇ ਇੱਕ ਹੈਗਾ ਸਤਪਾਲ ਸਿੰਘ ਪੁੱਤਰ ਜੋਗਾ ਸਿੰਘ ਵਾਸੀ ਰੁਦਰਪੁਰ ਹੈਗਾ ਜੀ। ਇਹ ਦੋ ਬੰਦੇ ਨੇ ਇਹਨਾਂ ਦੇ। ਹਾਂਜੀ, ਤੇ ਵਿਜੇ ਵੀ, ਇਹ ਵਿਜੇ ਜਿਹੜਾ ਹੈਗਾ ਤੀਸਰਾ, ਇਹ ਵੀ ਰਾਜਪੁਰੇ ਰਹਿ ਰਿਹਾ ਹੁਣ। ਪਹਿਲੋਂ ਵੈਸੇ ਰੁਦਰ ਉੱਥੇ ਆਪਣਾ ਜੰਮੂ, ਨਹੀਂ ਜੰਮੂ ਪਹਿਲੋਂ ਜੰਮੂ ਦਾ ਰਹਿਣ ਵਾਲਾ ਸੀਗਾ।
ਜੰਮੂ ਦਾ ਰਹਿਣ ਵਾਲਾ ਸੀ ਪਿੱਛੋਂ।
ਇਹ 'ਤੇ ਵੀ ਪਰਚਾ ਦਰਜ ਸੀਗਾ। ਇਹ ਤਿੰਨ ਬੰਦੇ ਪਹਿਲੋਂ ਉੱਧਰ ਯੂਪੀ ਦੇ ਵਿੱਚ ਕਿਤੇ ਜੇਲ੍ਹ 'ਚ ਪਹਿਲੋਂ ਇਕੱਠੇ ਰਹੇ ਹੋਏ ਨੇ।
ਤੇ ਸਰ, ਇਹ ਕੀ ਟੀਮ ਗੈਂਗ ਬਣਾ ਕੇ ਕੰਮ ਕਰਦੇ ਸੀ ਜਾਂ ਕਿਸ ਤਰੀਕੇ?
ਹਾਲੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਇਹਨਾਂ ਦੀ ਆ ਜਿਹੜੀ ਪੰਜਾਬ ਦੀ ਪਹਿਲੀ ਵਾਰਦਾਤ ਸਾਹਮਣੇ ਆਈ ਹੈ, ਇਹਨਾਂ ਨੂੰ ਫਰਦਰ ਆਪਣਾ ਇੰਟਰੋਗੇਟ ਕਰਕੇ ਰਿਮਾਂਡ ਲੈ ਕੇ, ਜੋ ਰਿਮਾਂਡ ਦੇ ਦੌਰਾਨ ਸਾਨੂੰ ਜਦੋਂ ਇੰਟਰੋਗੇਸ਼ਨ ਸਾਡੇ ਸਾਹਮਣੇ ਆਊਗੀ ਜੋ ਵੀ, ਉਹ ਅਸੀਂ ਤੁਹਾਨੂੰ ਫਰਦਰ ਇੰਟੀਮੇਟ ਕਰਾਂਗੇ।
ਸਰ, ਇਹਨਾਂ ਦੇ ਜਿਹੜਾ ਫੋਨ, ਕੋਈ ਫੋਨ ਵੀ ਇਹਨਾਂ ਤੋਂ ਜ਼ਬਤ ਹੋਇਆ ਵੀ ਜਿਹਦੇ ਵਿੱਚ ਅੱਗੇ ਲਿੰਕ ਪਤਾ ਲੱਗ ਸਕੇ ਵੀ ਕਿਹਦੇ ਕਿਹਦੇ ਨਾਲ ਲਿੰਕ ਨੇ?
ਉਹੀ ਤੁਹਾਨੂੰ ਦੱਸ ਰਿਹਾ ਜੀ, ਉਹ ਹਾਲੇ ਫਰਦਰ ਇਨਵੈਸਟੀਗੇਟ ਕਰ ਰਹੇ ਹਾਂ। ਜਿਵੇਂ ਇਨਵੈਸਟੀਗੇਟ ਹੋਊਗਾ, ਅਸੀਂ ਇੰਟੀਮੇਟ ਕਰਾਂਗੇ।
ਕਿੰਨੀ ਕਿੰਨੀ ਕੀ ਏਜ ਦੇ ਨੇ ਜੀ?
ਇਹਨਾਂ ਚੋਂ ਕੁਛ ਆਪਣੇ ਸਾਰੇ ਉਹੀ ਨੇ, ਨੌਜਵਾਨ ਨੇ, 30 ਸਾਲ ਤੋਂ ਥੱਲੇ ਥੱਲੇ ਨੇ ਸਾਰੇ।
ਸਰ, ਜਿਹੜੀ ਵਾਈਪਰ ਫੜੀ ਗਈ ਹੈ, ਲਾਇਸੈਂਸੀ ਸੀ ਜਾਂ?
ਵੈਪਨ ਰਿਕਵਰ ਕਰਨੀ ਹੈ, ਯੈਟ ਟੂ ਰਿਕਵਰ।
ਤੇ ਇਹਨਾਂ ਦਾ ਮੋਟਿਵ?
ਹਾਲੇ ਸਾਡੇ ਕੋਲ ਕਾਰ ਤੇ ਕੈਸ਼ ਰਿਕਵਰ ਹੋਇਆ।
ਮੋਟਿਵ ਕੀ ਸੀ ਸਰ?
ਮੋਟਿਵ ਲੁੱਟਣਾ ਹੀ ਸੀਗਾ।